ਤੂੰ ਆਪਦਾ ਕਢਾ ਕੇ ਰੱਖ, ਤੂੰ ਕਿਸੇ ਤੋਂ ਕੀ ਲੈਣਾ ਵਾ?
ਕਦੇ ਵੀ ਜਦੋਂ ਵੱਡਾ ਬੰਦਾ ਗੱਲ ਕਰਦਾ ਹੋਵੇ, ਸਵੇਰ ਦਾ ਰੌਲਾ ਪਾਇਆ, ਵਿਆਹ ਤੇ ਜਾਣਾ, ਵਿਆਹ ਤੇ ਜਾਣਾ, ਆ ਹੋ ਗਿਆ ਹੀ ਵਿਆਹ।
ਹੋ ਗਿਆ ਈ ਇੱਕ ਮਿੰਟ।
ਮੈਂ ਕਿਹਾ ਨਾ, ਮੈਂ ਕਿਹਾ ਸਾਫ਼ ਕਿਉਂ ਨਹੀਂ ਕੀਤਾ? ਕਹਿੰਦਾ ਮੈਨੂੰ ਚੌਂਕੇ ਨਹੀਂ ਚੜਾਇਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦਾ ਵਲੌਗ ਬੜਾ ਇੰਟਰਸਟਿੰਗ ਹੋਣ ਲੱਗਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ। ਸਾਹਮਣੇ ਗੁਰਦੀਪ ਕੌਰ ਮੱਝ ਜਿੱਡਾ ਸਰੀਰ ਲੈ ਕੇ ਬੈਠੀ ਹੋਈ ਹੈ। ਸਾਹਮਣੇ ਨਾਲ ਦੇ ਪਾਸੇ ਹਰਜੀਤ ਕੌਰ ਕੇਤਲੀ, ਯਾਨੀ ਕਿ ਪਾਲੇ ਦੀ ਕੁੜੀ, ਤੇ ਮੇਰੀ ਮੰਮੀ ਖੜੀ ਹੋਈ ਹੈ। ਨਾਲ ਦੇ ਪਾਸੇ ਸੋਫੇ ਤੇ ਮੋਟਾ ਬੈਠਾ ਹੋਇਆ ਹੈ, ਜਿਹੜਾ ਵਲੌਗ ਐਡਿਟ ਕਰਕੇ ਪਾਉਣ ਦੀ ਤਿਆਰੀ ਕਰਦਾ ਪਿਆ। ਲੋਕਾਂ ਨੇ ਸਨੈਪਚੈਟ ਤੇ ਲਾਹਨਤਾਂ ਪਾਤੀਆਂ, ਵੀਰ ਜੀ ਅੱਜ ਵਲੌਗ ਲੇਟ ਕਰਤਾ, ਤੁਸੀਂ ਪਾਇਆ ਨਹੀਂ। ਸੋ ਉਹਦੇ ਲਈ ਤੁਹਾਡੇ ਤੋਂ ਅਸੀਂ ਮਾਫੀ ਮੰਗਦੇ ਹਾਂ। ਚਾਹ ਦੇ ਬਾਟੇ ਸਾਡੇ ਘਰੇ ਐਦਾਂ ਪੀਂਦੇ ਆ ਲੋਕ ਜਿੱਦਾਂ ਪਾਣੀ ਪੀਂਦੇ ਆ। ਚਾਹ ਦੇ ਬਾਟੇ ਪੀ ਪੀ ਢਿੱਡ ਵਧਾਏ ਹੋਏ ਨੇ, ਤੁਰਿਆ ਜਾਂਦਾ ਨਹੀਂ, ਤੜਕੇ ਸਾਹ ਚੜ ਜਾਂਦਾ।
ਘਰ ਦੀ ਚਾਹ ਪੀਂਦੇ ਆ।
ਘਰ ਦੀ ਚਾਹ ਹੀ ਲੋਕੀ ਪੀਂਦੇ ਆ, ਘਰ ਦੀ ਨਹੀਂ, ਤੁਸੀਂ ਤਾਂ ਘਰ ਦੀ ਚਾਹ ਹੀ ਪੀ ਗਏ ਸਾਰੀ।
ਚਾਹ ਪੀਂਦੇ ਆ।
ਇਹ ਇਹਨਾਂ ਦੇ ਅੰਦਰ ਕੈਸਟਰੋਲ ਬਣਿਆ ਹੋਇਆ, ਪੂਰੇ ਯੂਰੀਆ ਨਾਲ ਲੱਦੇ ਪਏ ਆ ਇਹ। ਤੇ ਇਹਨਾਂ ਦੇ ਅੰਦਰੋਂ
ਤੇਰਾ ਘਟਿਆ ਰਵੇ ਹੁਣ, ਸਾਡੇ ਤੋਂ ਲੱਦੇ ਰਹਿਣ ਦੇ। ਤੂੰ ਆਪਦਾ ਕਢਾ ਕੇ ਰੱਖ, ਤੂੰ ਕਿਸੇ ਤੋਂ ਕੀ ਲੈਣਾ ਵਾ?
ਕਦੇ ਵੀ ਜਦੋਂ ਵੱਡਾ ਬੰਦਾ ਗੱਲ ਕਰਦਾ ਹੋਵੇ ਨਾ, ਵੱਡਾ ਬੰਦਾ ਐ ਨਹੀਂ ਹੁੰਦਾ ਉਮਰ 'ਚ, ਕੱਦ 'ਚ ਵੀ ਵੱਡਾ ਹੋਵੇ, ਉਹਦੇ ਨਾਲ ਜਦੋਂ ਗੱਲ ਕਰਦਾ ਹੋਵੇ ਸੈਂਸ ਵਰਤੀ ਦੀ ਹੁੰਦੀ ਹੈ। ਸੈਂਸ ਦਾ ਮਤਲਬ ਸਮਝਦੀ ਬੰਦੇ ਕੋ ਸੈਂਸ ਹੋਵੇ, ਉਮਰ ਮੈਨੂੰ ਲੱਗਦਾ ਮੰਮੀ ਤੈਨੂੰ ਰੱਬ ਨੇ ਨਹੀਂ ਦਿੱਤਾ, ਉਹ ਵਾਲਾ ਫੀਚਰ ਦੇ ਵਿੱਚ ਨਹੀਂ ਪਾਇਆ।
ਤੂੰ ਸੈਂਸ ਆਪਦੀ ਕੋਲ ਰੱਖ।
ਚਾਰਾਂ ਭਰਾਵਾਂ ਦੀ ਦੂਜੀ ਭੈਣ।
ਤੇਰੇ 'ਚ ਤਾਂ ਪਾਇਆ ਨਾ। ਨਹੀਂ, ਤੇਰੇ 'ਚ ਪਾਇਆ। ਗਾਂਹ ਉੱਠ ਕੇ ਤਾਂ ਤੁਰ ਪਾ ਹੁਣ।
ਉੱਠ ਕੇ ਨਹੀਂ, ਮੈਂ ਆਲਰੇਡੀ ਉੱਠਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਮੈਨੂੰ ਸ਼ੀਸ਼ੇ 'ਚ। ਮੈਂ ਉੱਠਿਆ ਹੋਇਆ, ਚੈੱਕ ਕਰ ਸਕਦੇ ਨਾ ਸ਼ੀਸ਼ੇ 'ਚ। ਪਤਲਾ ਹੀ ਇਹਨਾਂ ਦੇ ਘਰ 'ਚ ਮੈਂ, ਬਾਕੀ ਦੇ ਢਿੱਡ ਵੇਖੋ ਗੱਡੇ ਗੱਡੇ, ਬੈਠਾ ਨਹੀਂ ਜਾਂਦਾ। ਬਸ ਸਿਰਾ ਕਰਾਤਾ ਜੀ, ਵਾਹ ਜੀ ਵਾਹ। ਨੋ ਹਮਾਰੇ ਫੋਰ ਹਮਾਰੀ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਠਾਕ ਹੋ ਤੁਸੀਂ? ਨਵੀਂ ਸੁਣਾਓ ਕੋਈ ਗੱਲਬਾਤ। ਸੋ ਜਿਹੜਾ ਯਾਰ ਬਕਵਾਸ ਤਾਂ ਬਹੁਤ ਹੋ ਗਈ। ਜਿਹੜਾ ਅੱਜ ਦਾ ਵਲੌਗ ਹੈ ਜੀ, ਕਿਉਂਕਿ ਵਿਆਹ ਤਾਂ ਇੱਕ ਹੋ ਜਾਂਦਾ, ਅੱਜ ਕੱਲ੍ਹ ਰੀਤੀ ਰਿਵਾਜ ਨਵੇਂ ਬਣ ਗਏ ਆ ਜੀ, ਕੋਰਟ ਮੈਰਿਜ ਉਹ ਜੀ। ਅੱਜ ਵੀ ਅਸਲ ਇੱਕ ਹਿਸਾਬ ਦੀ ਅਸੀਂ ਮੈਰਿਜ ਕਰਨੀ ਚੱਲੇ ਆ, ਤੇ ਸਮਝ ਸਕਦੇ ਹੋ। ਭੈਣ ਦੇ ਪੇਪਰ ਪੂਪਰ ਜਿਹੜੇ ਰੈਡੀ ਹੋਣੇ ਆ, ਵਾਹਿਗੁਰੂ ਮਿਹਰ ਕਰੇ ਵਧੀਆ ਤਿਆਰ ਹੋਣ। ਅਸੀਂ ਪਾਸਪੋਰਟ ਹੀ ਗਵਾ ਲਿਆ ਉਹਦਾ, ਲੱਭ ਗਿਆ?
ਕੋਈ ਨਹੀਂ ਲੱਭਾ, ਤੂੰ ਹੀ ਗਵਾਇਆ ਕਿ ਤੇਰੇ ਹੱਥੀਂ ਆਇਆ ਸੀ।
ਪਾਸਪੋਰਟ ਹੀ ਗਵਾ ਲਿਆ।
ਤੇਰੀ ਚੀਜ਼ ਨਹੀਂ ਰੱਖੀ ਲੱਭਦੀ, ਤੇਰਾ ਆਧਾਰ ਕਾਰਡ ਆਪਦਾ ਨਹੀਂ ਲੱਭਦਾ ਤੇ ਤੂੰ ਕਿਸੇ ਦੀ ਚੀਜ਼ ਕੀ ਸਾਂਭ ਕੇ ਰੱਖ
ਆਏ ਓਏ, ਸਾਰੀਆਂ ਸਕੀਮਾਂ ਦੱਸ ਦੇ ਬੋਲ ਬੋਲ ਕੇ। ਹਾਂ, ਸੋ ਇਸੇ ਤਰ੍ਹਾਂ ਅਸੀਂ ਵਲੌਗ ਚੱਲਦੇ ਆ ਜੀ, ਚੱਲੇ ਆ, ਅਮਨ ਨਾਲ ਮਿਲਾਉਂਦੇ ਆ ਜੀ ਤੁਹਾਨੂੰ। ਕੋਸ਼ਿਸ਼ ਕਰਾਂਗੇ ਅੱਜ ਅਸੀਂ ਆਪਦੇ ਭਾਜੀ ਰਿਵੀਲ ਕਰ ਦਈਏ। ਜੇ ਉਹਨਾਂ ਨਾਲ ਗੱਲਬਾਤ ਮੇਰੀ ਵਧੀਆ ਤਰੀਕੇ ਨਾਲ ਹੋ ਗਈ, ਫਿਰ ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਨੂੰ ਰਿਵੀਲ ਕਰਦਾ ਤੇ ਤੁਸੀਂ ਵੇਖਿਓ। ਇੱਕ ਬੰਦਾ ਆ ਚੁੱਕਾ ਹੈ ਮੋਟੇ ਦੀ ਕੰਪਨੀ ਦੇਣ ਉਹਨੂੰ। ਸੋ ਮਿਲਦੇ ਆ ਬਾਕੀ ਅਗਲੇ ਵਲੌਗ 'ਚ। ਸਨੋਵਰ ਬੱਲ ਹੈ ਜੀ, ਦੇਖੋ ਹਮਾਰੀ ਕਚਹਿਰੀ, ਕਚਹਿਰੀਆਂ ਬਹੁਤ ਸਾਡੀਆਂ ਸੋਹਣੀਆਂ ਬਈ, ਮੋਟੇ ਦੀਆਂ ਕਚਹਿਰੀਆਂ। ਸਨੋਵਰ ਬੱਲ ਸਾਰਾ ਦਿਨ
ਇਹ ਵੀ ਗੱਲ ਆ ਬਾਕੀ।
ਬਹੁਤ ਜ਼ਿਆਦਾ ਬਿਜੀ, ਕਹਿੰਦਾ ਇੱਧਰਲੇ ਪਾਸੇ ਨਾ ਆਈਂ, ਬਹੁਤ ਜ਼ਿਆਦਾ ਬਿਜੀ ਚੱਲਣ ਡਿਆ। ਤੇ ਇੱਧਰਲੇ ਪਾਸੇ ਦੀ ਮਾਹੌਲ ਚੈੱਕ ਕਰ ਸਕਦੇ ਆ। ਸਰਪੰਚ ਨੂੰ ਤੋਰ ਦੇਣਾ ਹੁਣ ਆਪਾਂ।
ਕਰਾ ਦੇ ਫਿਰ। ਕੀ ਬਣਿਆ? ਹੋ ਗਈ ਰਜਿਸਟਰ?
ਹਾਂ, ਰਜਿਸਟਰਡ ਹੋ ਗਈ।
ਕੀ ਕਹਿੰਦੇ?
ਅੱਜ ਵਿਆਹ ਹੋਇਆ ਫਿਰ।
ਵਿਆਹ ਸਹੀ ਅੱਜ ਹੋਇਆ ਫਿਰ?
ਸਰਕਾਰੀ ਤੌਰ ਤੇ ਅੱਜ ਵਿਆਹ ਆ।
ਸਹੀ ਅੱਜ ਹੋਇਆ ਨਾ ਵਿਆਹ ਜਿਹੜਾ ਚੜਨਾ ਉੱਤੇ?
ਨਹੀਂ, ਉਹ ਤਾਂ ਅਸਲ 'ਚ ਯਾਰ ਜਿਹੜੇ ਗੁਰੂ ਘਰੇ ਲਾਵਾਂ ਲੈ ਲੈਂਗਾ ਉਹਦੇ ਉੱਤੇ ਤਾਂ ਕੁਝ ਨਹੀਂ, ਬਾਕੀ ਚਲੋ ਇਹ ਰੂਲ ਰੈਗੂਲੇਸ਼ਨ ਹੁੰਦੇ ਆ ਨਾ, ਤੇ ਜਾਂ ਬਾਹਰ ਜਾਣ ਜਾਂ ਮੈਨੂੰ ਪ੍ਰੋਬਲਮ ਨਾ ਆਊਗੀ।
ਨਹੀਂ, ਇਹ ਤਾਂ ਜ਼ਰੂਰੀ ਗਾ, ਇਹੀ ਚੱਲਣਾ ਨਾ।
ਉਹ ਦੋ ਤਿੰਨ ਡਾਕੂਮੈਂਟ ਗਲਤ ਜਿਹੇ ਹੋ ਗਏ, ਫੇਰ ਦੁਬਾਰਾ ਸਹੀ ਕਰਾਏ ਆ।
ਓਕੇ ਹੋਣਾ।
ਓਕੇ।
ਹੋਰ ਸੁਣਾ ਬਾਈ ਤੂੰ ਕੰਮ ਕਰ ਬਾਕੀ।
ਬਸ ਕੰਮ ਕਾਰ ਵਧੀਆ ਬਾਈ।
ਨਾਲੇ ਸਸਤਾ ਹੋ ਜਾਂਦਾ।
ਇਹ ਵਿਆਹ ਸਸਤਾ ਹੁੰਦਾ ਹੀ ਮੰਮੀ।
ਹਾਂ, ਤੇ ਸਸਤਾ ਹੀ ਹੁੰਦਾ ਇਹ ਵਿਆਹ।
ਨਾ ਕੋਈ ਰੁੱਸਦਾ, ਨਾ ਕੋਈ ਗਿਲਾ, ਨਾ ਕਿਸੇ ਨੂੰ ਕੋਈ ਪਿਆਉਣਾ, ਹਲਵਾਈ, ਨਾ
ਨਾ। ਨਾ ਕਿਸੇ ਨੂੰ ਗੁੱਸਾ, ਨਾ ਗਿਲਾ, ਨਾ ਕੋਈ ਖਵਾਉਣਾ, ਨਾ ਪਿਆਉਣਾ, ਨਾ ਕਿਸੇ ਨੂੰ ਚਾਹ ਵੀ ਭਾਵੇਂ ਪਿਆਓ ਚਾਹੇ ਨਾ ਪਿਆਓ। ਹੈਂ।
ਇਹ ਵਿਆਹ ਕਰਕੇ ਭਾਈ ਤੁਹਾਨੂੰ ਕਿਵੇਂ ਲੱਗਾ?
ਬਹੁਤ ਵਧੀਆ।
ਇਹ ਨਹੀਂ, ਅੱਜ ਵਾਲਾ।
ਬਹੁਤ ਵਧੀਆ।
ਚਲੋ ਵਧੀਆ ਲੱਗਾ।
ਵਧੀਆ ਲੱਗਾ। ਆ ਬੇਇੱਜ਼ਤੀ ਕੁਛ ਕਰ ਨਹੀਂ ਰਹੀ ਤੁਹਾਡੀ, ਜ਼ਿਆਦਾ ਕਹਿ ਰਹੀ ਤੁਹਾਨੂੰ।
ਜ਼ਿਆਦਾ ਬੋਲਦੀ ਆ।
ਹਾਂ, ਘਰੇ ਜਾ ਕੇ ਦਓ ਇਹਨੂੰ ਮੁੱਕੀਆਂ ਮਾਰੋ ਇਹਦੇ।
ਇਹਦਾ ਡਰ ਚੱਕਿਆ ਗਿਆ ਹੁਣ।
ਹਾਂ, ਡਰ ਖੁਸ਼ ਬੜੀ ਆ ਇੱਕ ਤਾਂ।
ਉਹਨੂੰ ਲਾਇਸੈਂਸ ਮਿਲ ਗਿਆ ਨਾ।
ਹਾਂ, ਅੱਜ ਪਰਮਾਨੈਂਟ।
ਹਾਂ, ਪਰਮਾਨੈਂਟ ਲਾਇਸੈਂਸ ਮਿਲ ਗਿਆ।
ਗੱਡੀ ਕੱਢ ਰਿਹਾ। ਸਵੇਰ ਦਾ ਰੌਲਾ ਪਾਇਆ, ਵਿਆਹ ਤੇ ਜਾਣਾ, ਵਿਆਹ ਤੇ ਜਾਣਾ, ਆ ਹੋ ਗਿਆ ਹੀ ਵਿਆਹ।
ਹੋ ਗਿਆ ਈ ਇੱਕ ਮਿੰਟ ਚ ਵਿਆਹ।
ਹਾਂ, ਮੈਂ ਬਸ ਸਰਪੰਚ ਸੱਦੋ, ਨੰਬਰਦਾਰ ਸੱਦੋ।
ਆ 2 ਘੰਟੇ ਤਿੰਨ।
ਮੰਮੀ ਡੈਡੀ ਸੱਦੋ ਮੁੰਡੇ ਦੇ। ਉਹ ਮਾਂ ਨਾਲ ਪਾ ਉੱਤਰ, ਬਾਰੀ ਖੋਲ।
ਉਹ ਕੀ ਗੱਲ?
ਉਹ ਵੀਰ ਆ ਗਿਆ ਨਾਲ, ਨਾਲ ਭਾਲਾ।
ਇਹ ਪੱਥਰ ਦੇ।
ਅੱਛਾ, ਇਹ
ਇਹ ਆਲ ਇਨ ਵਨ ਹੈ ਵੀਰੇ, ਪੱਥਰ ਦੇ ਅੰਦਰ ਵੀ ਫਿੱਟ ਹੋ ਜਾਊਗਾ, ਉਹ ਵੀ ਰੱਖ ਸਕਦੇ ਹੋ, ਉੱਪਰ ਵੀ।
ਉੱਪਰ ਵੀ ਰੱਖ ਸਕਦੇ ਆ ਪੱਥਰ ਦੇ ਵਿੱਚ।
ਇਹ ਤਾਂ ਦੂਜਾ ਆ ਗਿਆ ਨਾ।
ਇਹ ਸਿੰਪਲ ਹੈ, ਇਹ ਵੀ ਆਟੋਮੈਟਿਕ ਹੈ, ਇਹ ਵੀ ਅੰਦਰ ਫਿੱਟ ਹੋ ਜਾਊਗਾ, ਬਾਹਰ ਵੀ ਰੱਖ ਸਕਦੇ ਹੋ।
ਆਟੋਮੈਟਿਕ ਠੀਕ ਆ।
ਇਹ ਰਹਿਣ ਦੋ, ਇੱਕ ਆਹ ਪਿਆ ਵਰਲਪੂਲ ਦਾ, ਆਹ ਦੇਖ ਸਕਦੇ ਹੋ।
ਇਹ ਵੀ ਪੱਥਰ 'ਚ ਫਿੱਟ ਹੁੰਦਾ?
ਨਹੀਂ, ਇਹ ਬਾਹਰ ਹੀ ਰੱਖਿਆ ਜਾਊਗਾ, ਇਹ ਆਟੋਮੈਟਿਕ ਨਹੀਂ ਗਾ ਨਾਲੇ।
ਉਹ ਠੀਕ ਹੈ।
ਉਹ ਜਿਹੜੀ ਚੀਜ਼ ਸਹੀ ਆ, ਉਹ ਨਾ ਥੱਲੋਂ ਵੀ ਕਲੀਨ ਕਰਨਾ ਸੌਖਾ ਆ। ਦੇਖੋ ਵੀ ਹੈ ਨਾ, ਐ ਹੱਥ ਮਾਰ ਕੇ ਜੇ ਥੱਲੇ ਕੋਈ ਚੀਜ਼ ਰੁਲ ਰੁਲ ਜਾਵੇ, ਐ ਆਵੇ ਸਪੇਸ ਕਾਫੀ ਆ ਥੱਲੋਂ ਚੱਕ ਕੇ।
ਗ੍ਰੀਨ ਚੈੱਕ ਦਾ। ਹਾਂ, ਅੱਛਾ, ਇਹ ਬ੍ਰਾਂਡ ਸਰਚ ਕਰਕੇ ਪਤਾ ਲੱਗ ਜੂਗਾ ਇਹਦੇ ਬਾਰੇ।
ਹਾਂ, ਦੋ।
ਇਹਨਾਂ ਸਪੇਸ ਜ਼ਿਆਦਾ ਨਹੀਂ ਆ ਚੀਜ਼ਾਂ ਦਾ।
ਆਹ ਚੀਜ਼ ਸਹੀ ਹੈ ਮਨ।
ਆ ਸਪੇਸ ਕਿੰਨੀ ਹੈ ਨਾ ਆਹ ਚੀਜ਼ਾਂ ਦੀ।
ਸਾਫ ਕਰਨ ਤਾਂ ਚੱਕ ਕੇ ਹੋਈ ਜਾਣਾ ਹੈ, ਪਰ ਆਹ ਚੀਜ਼ ਸਹੀ।
ਇਹ ਲਾਈਟਰ ਨਾਲ ਚਲਾਉਣਾ ਪੈਣਾ ਬਸ।
ਇਹ ਲਾਈਟਰ ਨਾਲ ਚਲਾਉਣਾ ਪੈਂਦਾ।
ਹਾਂ, ਇਹ ਲਾਈਟਰ ਵਾਲਾ ਵਾ। ਉਹ ਬਿਨਾਂ ਲਾਈਟਰ ਤੋਂ ਐ ਹੀ ਕਰਨਾ, ਘੁਮਾਉਣਾ ਤੇ।
ਉਹ ਸੈੱਲ ਪਾਉਣਾ ਤੇ।
ਕੋਈ ਨਹੀਂ, ਲੈਟਰ ਵੀ ਟੱਪਿਆ ਜਾਊਗਾ, ਫਿਰ ਕੀ ਹੈ।
ਤੇ ਇੱਕ ਲਾਈਟਰ ਨਾਲ।
ਦੋਨੇ ਵਧੀਆ ਬਸ, ਜਿਹੜਾ ਮਰਜ਼ੀ ਲੈ।
ਆ ਵੀ ਸੋਹਣਾ, ਇਹ ਆਟੋਮੈਟਿਕ ਨਾ। ਕਿਉਂ, ਹੋ ਗਈ ਕਿ ਨਹੀਂ ਸਿਆਣੀ? ਚੀਜ਼ਾਂ ਚੂਜ਼ਾਂ ਵੇਖਿਆ ਸਾਫ਼ ਕਰਕੇ ਰੱਖਦੀ ਆ ਜਾਣੇ।
ਸਤਿ ਸ੍ਰੀ ਅਕਾਲ ਜੀ।
ਆ ਵੇਲਾ ਹੁਣ ਸਫਾਈ ਵੇਖ ਹੁਣ।
ਇੱਧਰ ਖੋਲੀ ਜਾਣਾ ਬੂਆ।
ਓਹੋ, ਹੁਣ ਵੇਖ ਆਪਦੇ ਕਮਰੇ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵੇਖ ਹੁਣ।
ਸਿਨਰੀਆਂ ਲੈ ਕੇ ਲਾਈਆਂ ਨੇ ਫੋਟੋਆਂ ਜੇ।
ਆਹ ਨਹੀਂ ਕਰਨੀ ਅਕਲ ਨਹੀਂ ਤੈਨੂੰ, ਆ ਕੀ ਆ?
ਫੋਟੋਆਂ ਲੈ ਕੇ ਲਾਈਆਂ ਨੇ, ਫੋਟੋਆਂ ਲਾਉਣੀਆਂ ਸੀ।
ਲਾਉਣੀਆਂ ਆਏ ਬਣੀਆਂ।
ਆ ਕੀ ਆ?
ਉਹ ਭਰਾਵਾ, ਇਹ ਸਫਾਈ ਵਾਲੀ ਆਈ ਨਹੀਂ।
ਤੇ ਤੂੰ ਨਹੀਂ ਕਰ ਸਕਦੀ ਆ? ਅਸੀਂ ਕਿਸੇ ਦੀ ਕੰਮ ਵਾਲੀ ਇੱਥੇ ਭੇਜੀ ਆ।
ਮੈਨੂੰ ਉਹਨਾਂ ਨੇ ਚੌਂਕੇ ਨਹੀਂ ਚਾੜੇ, ਜਿੰਨੇ ਚਿਰ ਮੈਂ ਚੌਂਕੇ ਨਹੀਂ ਚੜ੍ਹਦੀ, ਉਨੇ ਚਿਰ ਮੈਂ ਕੋਈ ਕੰਮ ਨਹੀਂ ਕਰਨਾ।
ਚੌਂਕਾਂ ਨੂੰ ਤੋੜ ਤੋੜ ਦੀਆਂ ਚੜ ਕੇ ਕਿਤੇ।
ਕਰੇਨ ਨਾਲ ਚੜਾਉਣਾ ਇਹਨਾਂ ਨੇ, ਕਰੇਨ ਨਾਲ।
ਦਿਖਾ ਦਈਏ ਅਮਨ ਦੇ ਘਰ ਦਾ ਵਿਊ ਅਸੀਂ ਤੁਹਾਨੂੰ।
ਕੀ ਬਾਤ ਹੈ, ਸਤਿ ਸ੍ਰੀ ਅਕਾਲ ਜੀ।
ਇੱਥੋਂ ਦੇਖਦਾ ਅਮਨ ਦੇ ਘਰ ਦਾ ਵਿਊ।
ਸਨਸੈਟ, ਸਨਰਾਈਜ਼।
ਸਤਿ ਸ੍ਰੀ ਅਕਾਲ ਜੀ। ਸਭ ਕੁਝ ਸੈੱਟ ਕਰਾਈ ਸੱਚੀ ਟਾਈਮ ਨਾਲ।
ਰੁਕ ਜਾ, ਮੈਂ ਬੂਹਾ ਖੋਲ ਦਵਾਂ।
ਖੋਲ ਲਾ, ਖੋਲ ਲਾ, ਇੱਧਰ ਤਾਂ ਚੱਲੇ ਇੱਧਰ। ਲਓ ਜੀ, ਇੱਧਰ ਅਮਨ ਹੋਣਾ ਦਾ
ਉਹ ਸਿਲੰਡਰ, ਉਹ ਸਿਲੰਡਰ, ਉੱਪਰਾਂ ਜਹਾਜ਼, ਉਹ ਪਰਾਂ ਮੋਰ, ਪਰਾਂ ਛਤਰੀ, ਕੀ ਬਾਤ ਹੈ। ਇੱਧਰ ਹਵੇਲੀ ਅਮਨ ਕੀ, ਵਾਓ।
ਇੱਧਰ ਜੀਓ ਫਾਈਬਰ, ਇੱਧਰ ਜੀਓ ਫਾਈਬਰ।
ਵਾਓ ਵਾਓ, ਅਮਨ ਕੀ ਹਵੇਲੀ।
ਉਹ ਸਾਹਮਣੇ ਸੰਧੂ ਹਸਪੀਟਲ ਵੇਖੋ ਜੀ, ਅਮਨ ਦੇ ਘਰ ਦੀ ਲੋਕੇਸ਼ਨ ਸੰਧੂ ਹਸਪੀਟਲ।
ਆਹ ਪਿੰਡ ਕਿਵੇਂ ਬਾਜ ਕਬੂਤਰ ਕਿਵੇਂ ਉੱਪਰ ਬਣਾਏ ਟੈਂਕੀਆਂ, ਸਿਲੰਡਰ।
ਏਅਰ ਇੰਡੀਆ ਵੇਖੋ, ਜਹਾਜ਼ ਤੇ ਲਿਖਿਆ ਹੋਇਆ। ਮੈਨੂੰ ਲੱਗਦਾ ਕੈਨੇਡਾ ਹੋਣਗੇ ਨਾ ਉਹਨਾਂ ਦੇ।
ਏਅਰ ਕੈਨੇਡਾ ਇੰਡੀਅਨ ਲਿਖਿਆ ਆ।
ਉਹ ਸੱਚ, ਏਅਰ ਕੈਨੇਡਾ। ਹੋਰ ਕੋਈ ਲੱਭ ਜਹਾਜ਼?
ਨੌਨਸੈਂਸ।
ਮੈਂ ਹੈ
ਨਹੀਂਗਾ।
ਉਹ ਮੋਰ ਓਏ, ਉਹ ਘਰ ਤੇ
ਜਦ ਮੋਰ ਪਹਿਲਾਂ ਪਾਉਂਦੇ ਨਹੀਂ
ਇਹ ਸਹੀ ਮਲਵਈਆਂ ਦੇ ਪਿੰਡ ਆ
ਮਲਵਈਆਂ ਦੇ।
ਹਾਂ, ਸਹੀ ਮਲਵਈਆਂ ਦੇ ਪਿੰਡ ਇਹ ਆ ਜਿਹੜੇ ਜੱਦੀ ਆ।
ਉਹ ਟਾਵਰ ਲੱਗਾ ਹੋਇਆ ਪਰਾਂ।
ਹਾਂ, ਇਹ ਪਿੰਡ ਆ, ਵੇਖ ਲਾ, ਉਹ ਵੇ ਸੱਥ ਵੇਖੀ ਪਿੰਡ ਦੀ, ਜ਼ੂਮ ਕਰ। ਬਹੁਤ ਬਾਬੇ ਬੈਠੇ ਉੱਥੇ। ਚੀਜ਼ਾਂ ਹੈ।
ਬੈਠ ਕੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਸੈਰ ਕਿਉਂ ਕਰਾਵਾਂ? ਉਹ ਦੇਖ ਘਰ ਬਣ ਰਿਹਾ।
ਤੇ ਬੰਦਾ ਹੀ ਪਿਆ ਘਰ ਦਾ।
ਘਰ ਦੇ ਸਾਰੇ ਬੰਦੇ ਕਿਤੇ ਗਏ ਕੋਈ ਪਤਾ ਨਹੀਂ।
ਕੇਸ ਚੱਲਦਾ ਪਿਆ ਇਹਨਾਂ ਦਾ ਭਰਾਵਾ। ਚਲੋ ਮਿਲਦੇ ਹਾਂ।
ਨਾਲ ਦੀ ਨਾਲ ਤੁਹਾਨੂੰ ਸਾਰਾ ਹੀ ਪਿੰਡ ਵਿਖਾਦਾ, ਸਾਹਮਣੇ ਉਹ ਆਉਂਦੀ ਆ। 5:56 ਹੋ ਗਏ ਤੇ ਮੰਮੀ 4 ਮਿੰਟਾਂ ਨੂੰ ਤੁਰ ਪਈਏ ਪੂਰੇ ਆਪਾਂ।
ਚੰਗਾ, ਤੁਰ ਪਾਂਗੇ। ਹੋਰ ਕੁਛ?
ਕਿਵੇਂ ਦਿਲ ਲੱਗ ਗਿਆ ਜੀ ਸਾਡੀ ਕੁੜੀ ਦਾ? ਕਿਵੇਂ ਆ, ਆਵਾਜ਼ ਵੀ ਸੁਣ ਜਾਂਦੀ ਥੱਲੇ ਸੌਖੀ?
ਵਧੀਆ ਵਧੀਆ।
ਸੌਖੀ ਸੁਣ ਜਾਂਦੀ ਆਵਾਜ਼? ਸੌਖੀ ਥੱਲੇ ਆਵਾਜ਼ ਪਹੁੰਚ ਜਾਂਦੀ ਨਹੀਂ ਆ। ਗਲ ਬਹੁਤ ਉੱਚਾ ਕੁੜੀ ਦਾ।
ਸੰਗ ਤਾਂ ਵੱਡੇ ਹੀ ਆ, ਸੰਗ ਨਹੀਂ ਸਾਡੇ ਕਿਸੇ ਦੇ ਵੀ ਛੋਟੇ ਹੈਗੇ।
ਹਾਂ, ਕਿੰਨੇ ਵਜੇ ਉੱਠ ਪੈਂਦੀ ਹੈ ਭਾਈ?
ਉੱਠ ਖੜਦਾ।
ਸਹੀ ਝੂਠ ਨਹੀਂ ਮਾਰਨਾ।
9, 10।
ਕਿੰਨੇ ਵਜੇ?
9
9 ਵਜੇ।
9 ਵਜੇ ਰਾਤ ਦੇ ਕੇ ਦਿਨੇ? ਮੰਮੀ ਵੇਖ ਲੈ।
ਤੇ ਨਹੀਂ ਤੇ ਹੁਣ ਪੰਜ ਕਿੱਧਰ ਗਏ?
ਪੰਜ ਕਿੱਥੇ ਗਏ ਤੇਰੇ?
ਪੰਜ ਕਿੱਧਰ ਗਏ ਹੁਣ?
ਅਸੀਂ ਇਹ ਸੰਸਕਾਰ ਨਹੀਂ, 4 ਵਜੇ ਦਾ ਸੰਸਕਾਰ ਆ ਸਾਡੇ।
ਤੁਸੀਂ ਠਾ ਲੈਂਦੇ ਠਾਉਂਦੇ ਹੀ ਨਹੀਂ ਮੈਨੂੰ ਕੋਈ।
ਆਹ ਵੀ ਹੁਣ ਪੰਜ ਕਿੱਧਰ ਗਏ?
ਇਹ ਕੱਲੀ ਨਹੀਂ, ਉਹ ਵੀ ਸਲਾਗੇ ਹੋ ਜਾਈ, ਉਹ ਵੀ 9 ਵਜੇ ਉੱਠ।
ਉਹ ਜੀ ਭਾਈ, ਤੁਹਾਨੂੰ ਵੀ ਦਾਅ ਲਾਦਾ ਨਾਲ ਹੀ। ਕੋਈ ਨਹੀਂ, ਅਗਲੇ ਵਲੋਗ 'ਚ ਭਾਜੀ ਵਿਖਾਵਾਂਗੇ ਅਸੀਂ ਤੁਹਾਨੂੰ, ਦਿਖਾਵਾਂਗੇ, ਦਿਖਾਵਾਂਗੇ, ਚੰਗੀ ਤਰ੍ਹਾਂ ਵਿਖਾਵਾਂਗੇ। ਇੱਧਰ ਬੇਇੱਜ਼ਤੀ ਇੱਧਰ ਹੀ ਹੋ ਗਈ ਭਾਈ, ਧੱਕਾ ਨਹੀਂ।
ਧੱਕਾ।
ਤੁਸੀਂ ਕਿੰਨੇ ਵਜੇ ਉੱਠਦੇ?
ਮੈਂ ਤਾਂ ਉੱਠ ਕੱਢਦਾ ਸਵੇਰ 7 ਵਜੇ।
ਸਵੇਰ 7 ਤਾਂ ਦਿਨ ਹੁੰਦਾ, ਸੁਬਾਹ ਨਹੀਂ ਹੁੰਦੀ ਉਹ।
ਸੁਬਾਹ ਨਹੀਂ।
ਸੁਬਾਹ ਕੀ ਹੁੰਦੀ ਮੰਮੀ?
ਉਹ ਤਾਂ ਦਿਨ ਚੜਿਆ ਹੁੰਦਾ।
ਇੰਨੇ ਵਜੇ ਸਨੋਵਰ ਬੱਲ ਉੱਠ ਪੈਂਦੇ ਆ। ਬੱਲ ਸਮਝਦੇ ਨੇ ਸਨੋਵਰ ਬੱਲ।
5 ਵਜੇ ਉੱਠ ਕੇ ਜਿਮ, 4:30 ਉੱਠ ਕੇ 5 ਵਜੇ ਜਿਮ।
ਹਾਂ, ਕਦੇ ਨਹੀਂ ਗਿਆ, ਕਦੇ ਨਹੀਂ ਗਿਆ।
ਉਹ ਕਹਿ ਕੇ ਨਾ ਇੱਕ ਦਿਨ ਅਸੀਂ ਕਹਿ ਕੇ ਮੁੜ ਕੇ ਅਸੀਂ ਜਾਣਾ।
ਇੱਕ ਦਿਨ ਪਤਾ ਕੀ ਆ, ਇਹ ਨਾ ਸੀ ਕੱਪੜੇ ਟਰਾਈ ਕਰਨ ਦਾ ਤੇ ਸਨੋਵਰ ਨੇ ਸ਼ੀਸ਼ੇ 'ਚ ਆਪਦਾ ਢਿੱਡ ਵੇਖ ਲਿਆ, ਉਤੋਂ ਤੇ 10 ਦਿਨ ਲਗਾਤਾਰ ਜਿੰਮ ਗਿਆ, ਲਗਾਤਾਰ ਹੀ ਤੜਕੇ ਆ ਜਾ ਕੇ ਮੈਨੂੰ ਉੱਠ ਕੇ ਪਹਿਲਾਂ।
ਇੱਕ ਪਾਣੀ ਦੀ ਬੋਤਲ ਚੁੱਕ ਲੈਂਦਾ ਨਾਲ।
ਜਿਵੇਂ ਚੱਕੀ ਦੀ ਬੋਤਲ।
ਪਤਾ ਨਹੀਂ ਕਿੰਨੀ ਕੁ ਝਿਆ ਲੱਗੀ ਹੁੰਦੀ ਐ, ਕੁੰਡੀ ਜਿਹੀ ਫੜ ਕੇ ਜਾਂ ਤੁਰ ਪੈਂਦਾ।
ਹਾਂ।
ਸ਼ੇਕਰ ਜ਼ਰੂਰੀ ਆ, ਪਾਣੀ ਜ਼ਰੂਰੀ ਆ।
ਪਾਣੀ ਬੜਾ ਜ਼ਰੂਰੀ ਆ।
ਜਿਮ ਵਾਲੇ ਜਿਹੜੇ ਕਈਆਂ ਨੂੰ ਕੀ ਅਟੈਕ ਉਹਨੂੰ ਕੁਝ ਉਹਨਾਂ ਪਾਣੀ ਨਹੀਂ ਪੀਂਦੇ, ਉਹ ਵਰਕਆਊਟ ਪ੍ਰੀ ਵਰਕਆਊਟ ਪੀ ਵੀ ਜਾਂਦੇ ਆ, ਉਹ ਕਦੇ ਵੀ ਨਹੀਂ ਪੀਣਾ ਚਾਹੀਦਾ ਨੈਚੁਰਲ।
ਨਹੀਂ, ਜਿਹੜੇ ਜਿਮ ਪਾਣੀ ਤੋਂ ਬਗੈਰ ਲਾਉਂਦੇ ਉਹਨਾਂ ਨੂੰ ਕੀ ਹੋ ਜਾਂਦਾ?
ਕੋਈ ਵੀ ਨਹੀਂ ਲਾਉਂਦਾ ਪਾਣੀ ਬਗੈਰ ਜਿਮ।
ਆ ਸਾਡਾ ਗੁੱਗੂ ਤਾਂ ਪਾਣੀ ਤੋਂ ਬਗੈਰ ਲਾ ਕੇ ਆਉਂਦਾ।
ਉੱਥੇ ਗਲਾਸ ਭਰ ਭਰ ਪੀਂਦਾ ਜਿਹੜੇ।
ਗੁੱਗੂ ਤਾਂ ਪਾਣੀ ਲੈ ਕੇ ਨਹੀਂ ਜਾਂਦਾ।
ਉੱਥੇ ਭਰ ਭਰ ਪੀਂਦਾ ਗਲਾਸ ਜਿਹੜੇ ਉੱਥੇ ਹੁਣ ਕਿਹੜੇ ਗਲਾਸ ਥੋੜਾ ਪੀਣਾ ਨਾ ਪਾਣੀ ਆਪਦਾ ਲੈ ਕੇ ਜਾਓ ਇਸੇ ਲਈ।
ਤੇ ਕਿਉਂ, ਤੇ ਕਿਸੇ ਦਾ ਪਾਣੀ ਕੌੜਾ ਹੁੰਦਾ ਵਾ?
ਉਹ ਗਲਾਸ ਕਿਸੇ ਨੂੰ ਸਾਰੇ ਥੋੜਾ ਇੱਕ ਚ ਪੀ ਵੀ ਜਾਣਗੇ ਉੱਥੇ ਯਾਰ। ਇਹ ਮੇਰਾ ਕਿਉਂ ਨਹੀਂ ਪੀਂਦਾ ਮੇਰੇ ਬੋਤਲ ਚ ਪਾਣੀ?
ਪੀ ਲੈਣਾ ਨਾ, ਪੀ ਲੈਣਾ।
ਇੱਕ ਹੀ ਲੈ ਕੇ ਜਾਂਦੇ ਸੀ ਦੋਵੇਂ।
ਉਹ ਫਿਰ ਜੇ ਹੁਣ ਬੋਤਲ ਤੂੰ ਲੈ ਕੇ ਗਿਆ ਤੇ ਸ਼ਰਮੋ ਸ਼ਰਮੀ ਪੀਣਾ ਹੀ ਆ।
ਕੱਲ ਤੋਂ ਜਾਇਆ ਕਰਨਾ ਫਿਰ।
ਪੱਕਾ।
ਹਰ ਰੋਜ਼ ਕਹਿੰਦਾ ਨਾ ਤੂੰ, 10 ਦਿਨ ਫੇਰ ਹੋ ਗਏ ਤੈਨੂੰ ਕਹਿੰਦੇ ਨੂੰ।
ਕੱਲ ਤੋਂ ਬਾਹਲਾ ਪੱਕਾ।
ਬਸ ਠੀਕ ਆ, ਕੱਲ ਆ ਪ੍ਰੂਫ ਹੋ ਗਿਆ ਵਿੱਚ, ਠੀਕ ਆ।
ਕੱਲ ਪਤਾ ਲੱਗ ਜੂਗਾ ਕਿੰਨੇ ਵਜੇ ਆਉਣਾ।
4 ਵਜੇ।
4 ਵਜੇ ਉੱਠਿਆ ਕਰ ਤੂੰ।
ਮੈਨੂੰ ਚੌਂਕੇ ਨਹੀਂ ਇਹਨਾਂ ਨੇ ਚੜਾਇਆ, ਜਿੱਦਣ ਇਹਨਾਂ ਨੇ ਮੈਨੂੰ ਚੌਂਕੇ ਚੜਾਇਆ।
ਮੈਂ ਕਿਹਾ ਨਾ, ਮੈਂ ਕਿਹਾ ਸਾਫ਼ ਕਿਉਂ ਨਹੀਂ ਕੀਤਾ? ਕਹਿੰਦਾ ਮੈਨੂੰ ਚੌਂਕੇ ਨਹੀਂ ਚੜਾਇਆ।
ਮੈਨੂੰ ਨਹੀਂ
ਇਹ ਕੀ ਬਹਾਨਾ ਇਹਦਾ? ਕੀ ਚੌਂਕੇ ਦਾ ਹਿਸਾਬ ਆ?
ਨਹੀਂ ਹੁੰਦਾ।
ਜਿੰਨਾ ਚਿਰ ਮੈਂ ਚੌਂਕੇ ਨਹੀਂ ਚੜ੍ਹਦੀ, ਕੋਈ ਕੰਮ ਨਹੀਂ ਕਰਦਾ।
ਆਪਦੇ ਕਮਰੇ ਦੀ ਸਫਾਈ ਦਾ ਕਾਹਦਾ ਵਾ?
ਮੰਮੀ, ਜਿੰਨਾ ਚਿਰ ਮੈਂ ਚੌਂਕੇ ਨਹੀਂ ਚੜ੍ਹਦੀ।
ਤੇ ਨਹੀਂ, ਇਹ ਥੋੜਾ ਵੀ ਚੌਂਕੇ ਉਧਰ ਨਹੀਂ ਚੜਾਇਆ, ਇੱਥੇ ਆਪਦੀ ਕਮਰੇ ਦੀ ਸਫਾਈ।
ਉਹ ਮੈਂ ਅੱਜ ਕੱਪੜੇ ਕੁੱਪੜੇ ਲੈਣ ਜਾਣੇ ਸੀ ਇਹਨਾਂ ਵਾਲੇ ਸਾਫ਼ ਕਰਨ ਵਾਲੇ।
ਲੈ।
ਕਿਉਂ, ਘਰੇ ਕੱਪੜੇ ਨਹੀਂ ਸੀ?
ਨਹੀਂ, ਮੈਨੂੰ ਲੱਭੇ ਨਹੀਂ ਨਾ ਪੁਰਾਣੇ ਕੱਪੜੇ, ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਲੈ ਆਵਾਂਗੇ, ਫਿਰ ਸਾਫ਼ ਕਰ ਲਾਂਗੇ।
ਤੇ ਤੂੰ ਆਪਦਾ ਕੋਈ ਸੂਟ ਲਾ ਲੈਂਦੀ ਪੁਰਾਣਾ।
ਹਾਏ।
ਉਹ ਲੈ ਕੇ
ਤਾਂ ਲੈ ਆ ਜੇ।
ਆਹੋ।
ਹੁਣੇ ਮੈਂ
ਸਾਂਭ ਕੇ ਰੱਖਦੇ।
ਨਹੀਂ।
ਲਓ ਜੀ, ਆ ਜਿਹੜਾ ਸੂਟ ਵੀ ਇਹਨੇ ਆਪਦੇ ਬੁਟੀਕ ਦਾ ਹੀ ਬਣਾਇਆ।
ਹਾਂ।
ਤੇ ਦੱਸ ਦੇ ਤੇਰੀ ਬੁਟੀਕ ਵਾਲੀ ਆਈਡੀ ਕੀ ਆ?
ਲਾਹੌਰ 94 ਇੰਸਟਾਗ੍ਰਾਮ ਤੇ ਉਹੀ ਸੇਮ ਹੀ ਉਹਦੇ ਤੇ ਆ।
ਲੱਭੀ ਨਹੀਂ ਕਿਸੇ ਨੂੰ। ਆ ਵਿਖਾ ਦੇ ਮਾੜਾ ਪੇਜ ਵਿਖਾ ਦੇ।
ਲੱਭੀ ਨੀ ਗੀ।
ਪੇਜ ਵਿਖਾ ਦੇ।
ਬੜਿਆਂ ਨੂੰ ਲੱਭੀ ਨਹੀਂ ਗੀ।
ਹਾਂ, ਬੜਿਆਂ ਨੂੰ ਲੱਭੀ ਨਹੀਂ ਗੀ। ਸੋ ਆ ਲਓ ਜੀ, ਇਹ ਤੇ ਤੁਸੀਂ ਇਨਕੁਆਇਰੀ ਕਰ ਸਕਦੇ ਹੋ ਜਾ ਕੇ।
ਆਪਣਾ ਨੰਬਰ ਵੀ ਦਿੱਤਾ ਹੋਇਆ।
ਹਾਂਜੀ, ਇਹ ਨੰਬਰ ਆ ਜੀ, ਇੱਥੇ ਇਨਕੁਆਇਰੀ WhatsApp call only ਜੀ।
ਜਿਹੜਾ ਫਸਟ ਵਾਲਾ ਨੰਬਰ ਹੈ 90567 ਤੇ 91506, ਇਹ ਵਾਲੇ ਨੰਬਰ ਤੇ ਕਾਲ ਤੇ ਮੈਸੇਜ ਜੋ ਵੀ ਕਰਨਾ ਇਸ ਨੰਬਰ ਤੇ ਹੀ ਕਰਨਾ। ਦੂਸਰਾ ਨੰਬਰ ਅਵੇਲੇਬਲ ਨਹੀਂ ਹੈ।
ਇਹ ਤੇ ਜਾ ਕੇ ਤੁਸੀਂ ਆਪਦੇ ਮਨਪਸੰਦ ਦੇ ਚਾਦਰ ਜੋ ਵੀ ਮਤਲਬ ਐਮਬ੍ਰੋਇਡਰੀ ਹੁੰਦੀ ਨਾ, ਐਮਬ੍ਰੋਇਡਰੀ ਜੀ ਕਰਾਉਣੀ ਆ ਤੁਸੀਂ, ਜੋ ਮਰਜ਼ੀ ਤੁਸੀਂ ਕਰਾਉਣਾ ਤੁਸੀਂ ਕਰਾ ਸਕਦੇ ਆ।
ਐਮਬ੍ਰੋਇਡਰੀ। ਹੈਂਡ ਜਾਂ ਹੈਂਡ ਐਮਬ੍ਰੋਇਡਰੀ ਜਾਂ
ਇਹਦੇ ਤੇ ਜਾ ਕੇ ਪੇਜ ਇਹਨਾਂ ਦਾ।
ਹਾਂ, ਚੰਗੀ ਤਰ੍ਹਾਂ ਦੇਖ ਲਓ।
ਤੇ ਇਹ ਅਮਨ ਹੈਂਡਲ ਕਰਦੀ ਆ ਭਾਈ। ਖੋਹ ਲੈਣਾ ਹੀ ਵਾਪਸ।
ਐਵੇਂ ਖੋਹ ਲੈਣਾ।
ਤੇਰੇ ਕੋਲ ਪੇਜ ਆ, ਅਸੀਂ ਇੰਨੀ ਮਿਹਨਤ ਕਰਕੇ ਬਣਾਇਆ, ਤੈਨੂੰ ਪੇਜ ਦੇ ਦਈਏ ਨਾ ਤਾਂ ਦੱਸ
ਐਵੇਂ
ਆਹੋ।
ਮੰਮੀ।
ਮੇਰੇ ਕੋਲ ਹੀ ਰਹਿਣਾ ਇਹ ਤਾਂ, ਤੁਸੀਂ ਨਹੀਂ ਕਰ ਸਕਦੇ ਤਾਂ ਕੁਝ।
ਤੂੰ ਦੱਸ ਭਾਈ, ਉੱਥੇ ਇਹ ਕੰਮ ਕਰੂਗੀ?
ਕੋਈ ਨਹੀਂ, ਕਰ ਲਾਂਗੇ ਅਸੀਂ ਵੀ।
ਉੱਥੇ ਅੱਟ ਚੱਕਦੀ ਫਿਰੂਗੀ ਇਹ? ਹਾਂ, ਉੱਥੇ ਤਾਂ ਤੂੰ ਹੋਰ ਹੀ ਕੋਈ ਗੋਹਾ ਗੋਹਾ ਹਟਣਾ ਉੱਥੇ।
ਕੋਈ ਨਹੀਂ, ਚੱਕ ਲੂੰਗੀ ਮੈਂ। ਨਹੀਂ, ਗੋਹਾ ਸੱਟਣਾ ਇੱਥੇ।
ਹਾਂ, ਹੋ ਸਕਦਾ ਨਾ, ਕੁਛ ਵੀ ਹੋ ਸਕਦਾ ਨਾ।
ਨਹੀਂ, ਐਵੇਂ ਗੋਹਾ ਹੀ ਸੱਟਣਾ ਇੱਥੇ।
ਸੂਰਾਂ ਦਾ ਮੀਟ ਚੱਕਣਾ ਪੈਣਾ ਉੱਥੇ।
ਓਹੋ, ਮੈਂ ਤਾਂ ਕੋਈ ਨਹੀਂ। ਓਹੋ ਮੰਮੀ, ਵੇਖ ਲੈ ਤੂੰ ਕਿਵੇਂ ਦੀਆਂ ਗੱਲਾਂ ਕਰਦੇ ਇਹ।
ਓਹੋ, ਕੋਈ ਨਹੀਂ। ਗੱਲਾਂ ਹੁਣ ਜਿਹੜੀਆਂ ਕਰਨ ਵਾਲੀਆਂ ਹੋ ਜਾਂਦੀਆਂ ਨਾ।
ਜਿਹੜਾ ਬਾਹਰਲੀਆਂ ਕੰਟਰੀਆਂ 'ਚ ਕੰਮ ਹੈਗਾ ਉਹੀ ਆ।
ਕੋਈ ਨਹੀਂ, ਮੈਂ ਇਹ ਕੰਮ।
ਨਾ ਟਲੀ ਕਰਾਤੀ ਹੱਥ, ਛੇਤੀ ਕਰ ਉਰੇ। ਖੁੱਲ ਗਈ ਨਾ? ਆਹੋ। ਤੇ ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ, ਤੇ ਕਮੈਂਟ ਕਰਕੇ ਜਰੂਰ ਦੱਸਿਓ ਅਮਨ ਦਾ ਵਲੌਗ ਕਿਵੇਂ ਦਾ ਲੱਗਿਆ। ਕਿ ਬਾਕੀ ਉਹਨਾਂ ਦੀ ਕੋਰਟ ਮੈਰਿਜ ਵਗੈਰਾ ਕੰਪਲੀਟ ਹੋ ਗਈ ਆ, ਹੁਣ ਡਾਕੂਮੈਂਟ ਵਗੈਰਾ ਉਹਨਾਂ ਦੇ ਸਾਰੇ ਬਣ ਗਏ। ਆਪਣੇ ਵੱਲੋਂ ਸਾਰੀਆਂ A to Z ਜਿੰਨੀਆਂ ਜ਼ਿੰਮੇਵਾਰੀਆਂ ਸਾਰੀਆਂ ਖਤਮ ਹੋ ਗਈਆਂ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ, ਓਨਾ ਟਾਈਮ ਲਈ bye bye, tata, love you all.